ਸਹੀ ਤਸਵੀਰ ਸਭ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੇ ਧਾਇ ਸਭ ਥਾਈ ਹੋਈ ਸਹਾਇ। ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ।
ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਲੋੜੀਏ। ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ। ਅੱਜ ਵਰਖਾ ਫੁੱਲਾਂ ਦੀ ਹੋਈ ਗੁਰਾਂ ਦੀਆਂ ਸੰਗਤਾਂ ਤੇ, ਅੱਜ ਵਰਖਾ ਫੁੱਲਾਂ ਦੀ ਹੋਈ ਗੁਰਾਂ ਦੀਆਂ ਸੰਗਤਾਂ ਤੇ, ਅੱਜ ਵਰਖਾ ਫੁੱਲਾਂ ਦੀ ਹੋਈ ਗੁਰਾਂ ਦੀਆਂ ਸੰਗਤਾਂ।
ਤਾਂ ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ। ਸੰਸਾਰ ਦੇ ਵਿੱਚ ਗਿਆਨ ਦਾ ਚਾਨਣ ਹੋ ਗਿਆ, ਸੰਸਾਰ ਦੇ ਵਿੱਚ ਇੱਕ ਵੱਖਰੀ ਸ਼ਕਤੀ ਪੈਦਾ ਹੋਈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਵੀ ਜਾਇਆ ਕਰਨ, ਸੱਚ ਦਾ ਪ੍ਰਚਾਰ ਕੀਤਾ ਮਹਾਰਾਜ ਨੇ। ਮਹਾਰਾਜ ਸੱਚੇ ਪਾਤਸ਼ਾਹ ਹਮੇਸ਼ਾ ਸੱਚ ਦੇ ਨਾਲ ਖੜੇ, ਹਰ ਇੱਕ ਨੂੰ ਗਲਵੱਕੜੀ ਵਿੱਚ ਮਹਾਰਾਜ ਨੇ ਲਿਆ। ਜਿੱਥੇ ਕੋਈ ਨਹੀਂ ਸੀ ਜਾਂਦਾ, ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗਏ। ਹਰ ਇੱਕ ਨਾਲ ਮਹਾਰਾਜ ਨੇ ਧਰਮ ਦੇ ਪ੍ਰਤੀ ਬੈਠ ਕਰਕੇ ਮਹਾਰਾਜ ਨੇ ਵਿਚਾਰ ਵਟਾਂਦਰਾ ਕੀਤਾ, ਹਰ ਇੱਕ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਸੱਚ ਦਾ ਮਾਰਗ ਕੀ ਹੈ। ਮਹਾਰਾਜ ਨੇ ਉਪਦੇਸ਼ ਦਿੱਤਾ ਵੀ ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਮਹਾਰਾਜ ਕਹਿੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮਹਾਰਾਜ ਕਹਿੰਦੇ ਕੋਈ ਮਾੜਾ ਚੰਗਾ ਨਹੀਂ ਹੈ ਇੱਥੇ, ਕੋਈ ਵੱਡਾ ਛੋਟਾ ਵੀ ਨਹੀਂ ਹੈ, ਕੋਈ ਸ਼ੂਦਰ ਨਹੀਂ ਹੈ ਇੱਥੇ। ਮਹਾਰਾਜ ਕਹਿੰਦੇ ਸ਼ੂਦਰ ਨੀਚ ਕਰਮ, ਨੀਚ ਬੰਦਾ ਉਦੋਂ ਬਣਦਾ ਜਦੋਂ ਰੱਬ ਤੋਂ ਪਛੜ ਜਾਏ। ਮਹਾਰਾਜ ਨੇ ਨੀਚ ਕਿਹਨੂੰ ਆਖਿਆ? ਮਹਾਰਾਜ ਕਹਿੰਦੇ ਖਸਮ ਵਿਸਾਰਹਿ ਤੇ ਕਮ ਜਾਤ, ਜਿਹਨੂੰ ਵਾਹਿਗੁਰੂ ਵਸ ਭੁੱਲ ਜਾਏ, ਮਹਾਰਾਜ ਕਹਿੰਦੇ ਉਹ ਕਮੀਨੀ ਜਾਤ ਵਾਲਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਵਰਤਿਆ ਗੁਰਬਾਣੀ ਵਿੱਚ। ਤਾਂ ਮਹਾਰਾਜ ਕਹਿੰਦੇ ਕੋਈ ਕਿਸੇ ਖਿੱਤੇ ਵਿੱਚੋਂ ਹੋਵੇ, ਜੇ ਰੱਬ ਚੇਤੇ ਵਿੱਚ ਨਹੀਂ ਹੈ ਤਾਂ ਮਹਾਰਾਜ ਕਹਿੰਦੇ ਉਹ ਬੰਦਾ ਨਹੀਂ ਹੈ। ਦੁਨਿਆਵੀ ਤੌਰ ਤੇ ਤੁਸੀਂ ਉਦਾਹਰਣ ਲਓ, ਬਾਪ ਨੇ ਕਿਸੇ ਨੂੰ 500 ਰੁਪਈਆ ਦਿੱਤਾ, ਜੇ ਨਲਾਇਕ ਪੁੱਤ ਹੋਇਆ ਉਹਨੇ 500 ਰੁਪਏ ਖਰਾਬ ਕਰ ਦੇਣੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ 500 ਰੁਪਏ ਦਿੱਤੇ ਪਿਤਾ ਜੀ ਨੇ ਤੇ ਆਖਿਆ ਵਪਾਰ ਕਰਕੇ ਆਉਣਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਾਂਦੇ ਨੇ, ਕੁਝ ਸਾਧੂ ਮਿਲੇ ਨੇ ਮਹਾਰਾਜ ਨੂੰ। ਇਹ ਸਨਾਤਨੀ ਇਹ ਸਾਧੂ ਸਨ ਸਾਰੇ, ਪਰਮੇਸ਼ਰ ਦੀ ਕੀਰਤੀ ਕਰਨ ਵਾਲੇ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਿਲੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਬੇਟਾ ਭੁੱਖ ਲੱਗੀ ਹੈ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉੱਥੇ ਵਿਚਾਰ ਕਰਦੇ ਨੇ ਵੀ ਪਿਤਾ ਜੀ ਨੇ ਕਿਹਾ ਵਪਾਰ ਕਰਨਾ ਹੈ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਨੇ 500 ਰੁਪਈਏ ਦੇ ਨਾਲ ਸੱਚ ਦਾ ਵਪਾਰ ਕੀਤਾ, ਗੁਰੂ ਕਾ ਲੰਗਰ ਲਾਇਆ, ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ ਛਕਾਇਆ। ਕਈਆਂ ਨੇ 20 ਰੁਪਏ ਦਾ ਜ਼ਿਕਰ ਕੀਤਾ ਹੈ, ਪਰ ਉੱਥੇ ਲੰਗਰ ਛਕਾਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲੰਗਰ ਛਕਾ ਕਰਕੇ ਇਹ ਮਹਾਰਾਜ ਨੇ ਉਪਦੇਸ਼ ਦਿੱਤਾ ਵੀ ਸੱਚ ਧਰਮ ਤੇ ਮਾਰਗ ਤੇ ਚੱਲਣਾ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵਾਪਸ ਆਉਂਦੇ ਨੇ, ਪਿਤਾ ਜੀ ਪੁੱਛਦੇ ਨੇ ਵਪਾਰ ਕੀਤਾ, ਪੈਸੇ ਕਿੱਥੇ ਗਏ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਸੱਚ ਦਾ ਵਪਾਰ ਕਰਕੇ ਆਇਆ। ਹੁਣ ਜਿਹਨੂੰ ਸਮਝ ਨਾ ਹੋਏਗੀ, ਮਾਇਆ ਨੇ ਜਾਲ ਪਾ ਦਿੱਤਾ, ਸਮਝ ਨਹੀਂ ਆਈ ਵੀ ਕੀ ਵਪਾਰ ਕੀਤਾ, ਕਿਵੇਂ ਕੀਤਾ। ਵੱਟ ਕੇ ਬਾਪੂ ਜੀ ਨੇ ਥੱਪੜ ਮਾਰਿਆ। ਬੇਬੇ ਨਾਨਕੀ ਜੀ ਅੱਗੇ ਹੋ ਗਏ, ਮਾਤਾ ਤ੍ਰਿਪਤਾ ਜੀ ਦੌੜ ਕੇ ਅੱਗੇ ਹੋਏ। ਨਾ ਨਾ, ਇਹਨੂੰ ਮਾਰਨਾ ਨਹੀਂ ਹੈ, ਇਹਨੂੰ ਝਿੜਕਣਾ ਨਹੀਂ ਪਿਤਾ ਜੀ, ਤੁਸੀਂ ਪਛਾਣ ਨਹੀਂ ਕਰ ਰਹੇ, ਇਹ ਆਮ ਮਨੁੱਖ ਨਹੀਂ ਹੈ, ਇਹ ਖੁਦਾਇਆ ਦਾ ਰੂਪ ਹੈ। ਉਹ ਅਕਾਲ ਪੁਰਖ ਆਪ ਹੀ ਆਪਣਾ ਰੂਪ ਲੈ ਕਰਕੇ ਦੁਨੀਆ ਵਿੱਚ ਆਇਆ ਹੈ। ਪਰ ਬਾਬਾ ਕਾਲੂ ਜੀ ਨੂੰ ਦੁਨਿਆਵੀ ਧਨ ਦਾ ਘਾਟਾ ਦਿਸਦਾ ਸੀ, ਸੱਚ ਦਾ ਵਪਾਰ ਨਹੀਂ ਸੀ ਪਛਾਣ ਰਹੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੁਕਤੀ ਦਾ ਦਰਵਾਜ਼ਾ ਖੁੱਲ ਜਾਂਦਾ ਜਿਹੜਾ ਸੱਚ ਦਾ ਵਪਾਰ ਕਰਦਾ ਭਾਈ, ਕਿਉਂਕਿ ਓੜਕ ਨਿਭੀ ਪ੍ਰੀਤ ਸੇਵਕ ਕੀ, ਓੜਕ ਨਿਭੀ ਪ੍ਰੀਤ। ਉੱਥੇ ਭਾਈ ਇਹੀ ਜਾਣਾ ਨਾਲ, ਇਹੀ ਸੇਵਾ ਸਿਮਰਨ ਤੁਸੀਂ ਨਾਲ ਲੈ ਕੇ ਜਾਓਗੇ।
ਅਸੀਂ ਸੁਣ ਬਹੁਤ ਰਹੇ ਹਾਂ, ਪ੍ਰਚਾਰ ਬਹੁਤ ਹੋ ਰਿਹਾ ਹੈ, ਪਰ ਅਸੀਂ ਮੰਨ ਨਹੀਂ ਰਹੇ। ਹਰ ਇੱਕ ਬੰਦਾ ਕਹਿੰਦਾ ਵੀ ਜਦੋਂ ਆਏਗਾ ਨਾ ਸਮਾਂ ਦੇਖ ਲਾਂਗੇ। ਉਦੋਂ ਕੀ ਦੇਖੇਗਾ ਭਾਈ? ਉਦੋਂ ਕੁਝ ਨਹੀਂ ਬਣਨਾ। ਜਿਹੜਾ ਤੇਰੇ ਚੇਤੇ ਵਿੱਚ ਹੋਏਗਾ ਉਹੀ ਤੈਨੂੰ ਯਾਦ ਆਏਗਾ। ਅੰਤਕਾਲ ਜੋ ਲక్ష్ਮੀ ਸਿਮਰੈ। ਮਹਾਰਾਜ ਕਹਿੰਦੇ ਜਿਹੋ ਜਿਹਾ ਚੇਤਾ ਹੋਏਗਾ, ਜਿੱਥੇ ਤੇਰੀ ਸੁਰਤ ਹੋਏਗੀ, ਉੱਥੇ ਫਿਰ ਤੈਨੂੰ ਜਨਮ ਮਿਲੇਗਾ। ਕੂਕਰ ਹੈ ਸੂਕਰ ਹੈ ਗਰਦਬ ਹੈ ਕੱਕ ਹੈ ਸਰਪ ਨਹਿ ਤੁਲ ਖਲਹਿ। ਇਸ ਤਰ੍ਹਾਂ ਦੇ ਮਹਾਰਾਜ ਕਹਿੰਦੇ ਜੀਵਨ ਮਿਲਣਗੇ। ਫਿਰ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ। ਮਹਾਰਾਜ ਕਹਿੰਦੇ ਚਿਰੰਕਾਲ ਇਹ ਦੇਹ ਸੰਜਰੀਆ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਮਹਾਰਾਜ ਕਹਿੰਦੇ ਮਨੁੱਖਾ ਜਨਮ ਮਿਲਿਆ ਇਹਨੂੰ, ਇਹ ਤੋਂ ਕਰਮ ਕੰਮ ਲੈ। ਕੰਮ ਕੀ ਲੈਣਾ ਹੈ? ਵੀ ਦੁਨਿਆਵੀ ਕਰਮ ਵੀ ਕਰਨੇ ਨੇ, ਕਿਰਤ ਵੀ ਕਰਨੀ ਹੈ, ਪਰਿਵਾਰ ਦੀ ਪਰਵਰਿਸ਼ ਵੀ ਕਰਨੀ ਹੈ। ਧਨ ਜੋੜਨਾ ਮਾੜਾ ਨਹੀਂ ਹੁੰਦਾ ਜੀ, ਪੈਸਾ ਜੋੜਨਾ ਕਦੇ ਵੀ ਮਾੜਾ ਨਹੀਂ ਹੈ, ਘਰ ਬਣਾਉਣਾ ਕਦੇ ਵੀ ਮਾੜਾ ਨਹੀਂ ਹੁੰਦਾ, ਗੱਡੀਆਂ ਖਰੀਦਣੀਆਂ ਮਾੜੀਆਂ ਨਹੀਂ ਹਨ, ਪਰ ਮਹਾਰਾਜ ਕਹਿੰਦੇ ਉਸ ਗੱਡੀ ਵਿੱਚ ਬੈਠ ਕੇ ਰੱਬ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ। ਘਰੇ ਬੈਠਿਆਂ, ਘਰ ਵਿੱਚ ਬੈਠ ਕੇ ਜਪ ਜਾਪ ਸਵਈਏ ਚੌਪਈ ਪੜ੍ਹਨਾ ਜ਼ਰੂਰੀ ਹੈ, ਰੱਬ ਦਾ ਸ਼ੁਕਰਾਨਾ ਕਰਨਾ ਜ਼ਰੂਰੀ ਹੈ। ਜੇ ਗੱਡੀ ਵਿੱਚ ਬੈਠ ਕੇ ਕਹਿ ਦਿੱਤਾ ਨਾ ਮੈਂ ਕੀਤਾ ਜੀ, ਮੈਂ ਮਿਹਨਤ ਕੀਤੀ ਹੈ, ਮੈਂ ਲਈ ਹੈ, ਰੱਬ ਕੌਣ ਹੈ? ਫਿਰ ਮਹਾਰਾਜ ਕਹਿੰਦੇ ਫਿਰ ਨਹੀਂ ਗੱਲ ਬਣਦੀ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਫਿਰ ਰੱਬ ਦੀ ਪਿੱਠ ਹੋ ਜਾਏਗੀ। ਰੱਬ ਬਖਸ਼ਿਸ਼ਾਂ ਭਰੀਆਂ ਨਿਗਾਹ ਨਹੀਂ ਕਰੇਗਾ ਤੇਰੇ ਵੱਲ। ਤੇ ਜਿੱਦਣ ਰੱਬ ਦੀ ਬਖਸ਼ਿਸ਼ ਭਰੀ ਨਿਗਾਹ ਹਟ ਗਈ, ਇੱਕ ਗੱਲ ਜ਼ਰੂਰ ਚੇਤੇ ਰੱਖਣੀ ਹੈ ਕਿ ਜੇ ਰੱਬ ਦੇ ਸਕਦਾ ਹੈ ਤੇ ਰੱਬ ਖੋਹ ਵੀ ਸਕਦਾ ਹੈ। ਏਕ ਭੀ ਨਾ ਦੇ, ਮਹਾਰਾਜ ਕਹਿੰਦੇ ਮੰਨ ਲਓ ਇੱਕ ਨਾ ਦਵੇ ਤੈਨੂੰ, 10 ਭੀ ਹਿਰ ਲੇ, ਹਿਰ ਦਾ ਅਰਥ ਹੁੰਦਾ ਖੋਹ ਲਵੇ, ਤੇਥੋਂ 10 ਚੀਜ਼ਾਂ ਖੋਹ ਲਵੇ, ਤੋ ਮੂੜਾ, ਇਹ ਮੂਰਖਾ, ਤਾਂ ਕਿਆ ਕਰੇ? ਮਹਾਰਾਜ ਕਹਿੰਦੇ ਫਿਰ ਕੀ ਕਰੇਗਾ ਤੂੰ? ਕੁਝ ਨਹੀਂ ਤੇਥੋਂ ਹੋਣਾ। ਇਹ ਅਕਾਲ ਦਾ ਦਿੱਤਾ ਹੈ, ਰੱਬ ਦੇ ਦਿੱਤੇ ਆਹਾਰ ਨੂੰ ਅਸੀਂ ਭੋਗ ਰਹੇ ਹਾਂ। ਉਹਦੀ ਕਿਰਪਾ ਦੇ ਨਾਲ ਹੀ ਸਾਨੂੰ ਮਿਲਦਾ ਹੈ। ਉਹਦੀ ਕਿਰਪਾ ਦੇ ਨਾਲ ਅਸੀਂ ਇਸ ਧਨ ਨੂੰ, ਇਸ ਵਪਾਰ ਨੂੰ, ਇਸ ਘਰ-ਬਾਰ ਨੂੰ ਵਰਤ ਰਹੇ ਹਾਂ। ਜਿਸ ਦਿਨ ਰੱਬ ਨੇ ਚਾਹਿਆ, ਮਹਾਰਾਜ ਕਹਿੰਦੇ ਉਸ ਦਿਨ ਖੋਹ ਲੈਣਾ ਹੈ। ਇਸ ਲਈ ਮਹਾਰਾਜ ਕਹਿੰਦੇ ਰੱਬ ਦਾ ਭਾਣਾ ਮੰਨਣਾ, ਉਹਦੀ ਅਧੀਨਗੀ ਵਿੱਚ ਜੀਵਨ ਬਤੀਤ ਕਰਨਾ ਹੈ। ਕਦੇ ਅਹੰਕਾਰ ਨਹੀਂ ਕਰਨਾ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਉਦੋਂ ਕਾਰਜ ਸਵਾਰਨੇ ਨੇ ਰੱਬ ਨੇ।
ਸਵਾਰਹਿ।
ਅੱਗੇ ਮਹਾਰਾਜ ਕਹਿੰਦੇ ਮੰਨੈ ਤਰੈ ਤਾਰੇ ਗੁਰ ਸਿੱਖ। ਜਿਹੜੇ ਨਾਮ ਨੂੰ ਜਪਦੇ ਨੇ ਨਾ, ਉਹ ਆਪ ਵੀ ਤਰ ਜਾਂਦੇ ਨੇ ਤੇ ਦੂਜਿਆਂ ਨੂੰ ਵੀ ਤਾਰ ਲੈਂਦੇ ਨੇ। ਤੋ ਪੱਲੇ ਤੈਂਡੇ ਲਾਗੀ ਸਾਜਨ, ਤੋ ਪੱਲੇ ਤੈਂਡੇ ਲਾਗੀ। ਜਿਹੜਾ ਪੱਲਾ ਫੜ ਲਵੇ ਨਾਮ ਦਾ, ਜਿਹਨੇ ਰੱਬ ਦੇ ਦਰ ਦਾ ਪੱਲਾ ਫੜ ਲਿਆ, ਤੇ ਛੱਡੇ ਨਾ, ਪ੍ਰਣ ਕਰ ਲਵੇ ਵੀ ਕੁਝ ਹੋ ਜਾਏ ਮੈਂ ਨਹੀਂ ਛੱਡਾਂਗਾ। ਜਿਨ੍ਹਾਂ ਨੇ ਪੱਲਾ ਨਹੀਂ ਨਾ ਛੱਡਿਆ, ਉਹਨਾਂ ਦਾ ਬੰਦ ਬੰਦ ਵੀ ਕੱਟਿਆ ਗਿਆ, ਪੱਲਾ ਨਹੀਂ ਛੱਡਿਆ। ਉਹਨਾਂ ਨੂੰ ਦੇਗਾਂ ਵਿੱਚ ਉਬਾਲਿਆ ਗਿਆ, ਉਹਨਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਪਰ ਸੱਚ ਨਹੀਂ ਛੱਡਿਆ। ਸੱਚ ਤੇ ਪਹਿਰਾ ਦਿੱਤਾ ਉਹਨਾਂ ਨੇ। ਇਸ ਲਈ ਮਹਾਰਾਜ ਕਹਿੰਦੇ ਜਿਹੜਾ ਸੱਚ ਨੂੰ ਅਪਣਾ ਲੈਂਦਾ ਹੈ, ਜਿਨ੍ਹਾਂ ਦੇ ਹਿਰਦਿਆਂ ਵਿੱਚ ਸੱਚ ਵਸ ਜਾਂਦਾ ਹੈ, ਉਹ ਫਿਰ ਦੁਨਿਆਵੀ ਤਾਕਤਾਂ ਤੋਂ ਨਹੀਂ ਡਰਦੇ ਹਨ। ਤੁਸੀਂ ਝਾਕ ਮਾਰ ਕੇ ਦੇਖਿਓ, ਜਿਹੜੇ ਧਰਮੀ ਬੰਦੇ ਹੋਏ ਨੇ, ਦੁਨਿਆਵੀ ਰਾਜਿਆਂ ਦੇ ਨਾਲ ਕਦੇ ਉਹਨਾਂ ਦੀ ਬਣੀ ਕੋਈ ਨਹੀਂ, ਹਮੇਸ਼ਾ ਪੁੱਠੇ ਚੱਲੇ ਨੇ, ਵਿਪਰੀਤ ਰੀਤ ਰਹੀ ਹੈ ਇਹਨਾਂ ਦੀ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੰਨੈ ਤਰੈ ਤਾਰੇ ਗੁਰਸਿੱਖ। ਜਿਹੜਾ ਵੀ ਭਾਈ ਨਾਮ ਨੂੰ ਜਪਦਾ ਹੈ, ਆਪ ਵੀ ਤਰ ਜਾਂਦਾ ਹੈ ਤੇ ਨਾਲ ਦੇ ਸੰਗੀਆਂ ਨੂੰ ਵੀ ਤਾਰ ਲੈਂਦਾ ਹੈ। ਇਸ ਲਈ ਮਹਾਰਾਜ ਕਹਿੰਦੇ ਨਾਮ ਜਪਣਾ ਭਾਈ, ਨਾਮ ਨੂੰ ਜਪ ਕਰਕੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਬੰਦ ਖਲਾਸੀ ਹੁੰਦੀ ਹੈ। ਭਾਈ ਬਿਧੀ ਚੰਦ ਚੋਰ ਹੁੰਦੇ ਸੀ, ਚੋਰ ਚੋਰੀ ਕਰਿਆ ਕਰਦੇ ਸਨ। ਸਰਹਾਲੀ ਪਿੰਡ ਵਿੱਚੋਂ ਮੱਝਾਂ ਚੋਰੀਆਂ ਕਰਨੀਆਂ ਉਹਨਾਂ ਨੇ। ਬਹੁਤ ਸੰਖੇਪ ਦੇ ਨਾਲ 1-2 ਮਿੰਟ ਦੇ ਵਿੱਚ ਤੁਹਾਨੂੰ ਸੁਣਾਉਣਾ। ਸਰਹਾਲੀ ਪਿੰਡ ਵਿੱਚੋਂ ਚੋਰੀ ਕੀਤੀ, 5-10 ਮੱਝਾਂ ਜ਼ਿਮੀਂਦਾਰਾਂ ਦੀਆਂ ਖੋਹ ਲਈਆਂ। ਉਦੋਂ ਗੱਦੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਿਰਾਜਮਾਨ ਸਨ, ਪੰਜਵੇਂ ਪਾਤਸ਼ਾਹ। ਤੇ ਸਰਹਾਲੀ ਦੇ ਪਿੰਡ ਦੇ ਨੇੜੇ ਇੱਕ ਚੋਲਾ ਸਾਹਿਬ ਪਿੰਡ ਪੈਂਦਾ ਹੈ, ਉੱਥੋਂ ਦੇ ਰਹਿਣ ਵਾਲੇ ਭਾਈ ਅਦਲੀ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰ ਘਰ ਦੇ ਸਿੱਖ ਹੈ। ਭਾਈ ਬਿਧੀ ਚੰਦ ਨੇ ਉਹ ਮੱਝਾਂ ਚੋਰੀਆਂ ਕੀਤੀਆਂ ਤੇ ਛੱਪੜ ਵਿੱਚ ਵਾੜ ਦਿੱਤੀਆਂ। ਜਦੋਂ ਆਲੇ ਦੁਆਲੇ ਦੇਖਿਆ ਕੋਈ ਘਰ ਨਹੀਂ ਸੀ, ਭਾਈ ਅਦਲੀ ਦਾ ਘਰ ਸੀ, ਉੱਥੇ ਜਾ ਕੇ ਲੁਕ ਗਏ। ਜਦੋਂ ਖੜਕਾਟ ਹੋਈ, ਭਾਈ ਅਦਲੀ ਜੀ ਆ ਗਏ ਬਾਹਰ। ਕੌਣ ਹੈ ਭਾਈ? ਭਾਈ ਬਿਧੀ ਚੰਦ ਨੇ ਹੱਥ ਜੋੜੇ, ਕਹਿਣ ਲੱਗਾ ਜੀ ਮੈਂ ਬਿਧੀ ਚੰਦ ਹੈ। ਭਾਈ ਕੌਣ ਹੈ ਤੂੰ, ਅਸੀਂ ਤੁਹਾਨੂੰ ਸਿਆਣਿਆ ਨਹੀਂ। ਭਾਈ ਬਿਧੀ ਚੰਦ ਕਹਿਣ ਲੱਗਾ ਜੀ ਮੈਂ ਚੋਰੀ ਕੀਤੀ ਹੈ, ਮੈਂ ਮੱਝਾਂ ਫੜ ਕੇ ਚੋਰੀ ਕਰਕੇ ਲਿਆਇਆ ਫਲਾਣੇ ਪਿੰਡ ਤੋਂ, ਸਰਹਾਲੀ ਪਿੰਡ ਤੋਂ। ਉਹ ਜ਼ਿਮੀਂਦਾਰ ਵੀਰ ਮੇਰੇ ਮਗਰ ਦੌੜ ਕੇ ਆ ਰਹੇ ਆ, ਐਤਕੀਂ ਤੁਸੀਂ ਮੈਨੂੰ ਬਚਾ ਲਓ, ਮੈਂ ਮੁੜ ਕੇ ਚੋਰੀ ਨਹੀਂ ਕਰਾਂਗਾ। ਭਾਈ ਬਿਧੀ ਚੰਦ ਕਹਿੰਦਾ। ਹੁਣ ਭਾਈ ਅਦਲੀ ਜੀ ਪੂਰਨ ਗੁਰਸਿੱਖ ਹੈ, ਬਾਣੀ ਪੜ੍ਹਨ ਵਾਲੇ ਰੱਬ ਦੀ। ਜਦੋਂ ਭਾਈ ਕੋਈ ਰੱਬ ਦੀ ਕਿਰਤ ਕਰਦਾ ਨਾ, ਉਹਦੇ ਬਚਨ ਪੂਰੇ ਹੁੰਦੇ ਭਾਈ। ਸਾਧੂਆਂ ਦੇ ਰਸਨਾ ਤੇ ਪਰਮੇਸ਼ਰ ਦਾ ਵਾਸਾ ਹੁੰਦਾ ਹੈ। ਨਾਨਕ ਦਾਸ ਮਹਾਰਾਜ ਕਹਿੰਦੇ ਮੁਖ ਤੇ ਜੋ ਬੋਲੇ, ਮੂੰਹ ਦੇ ਵਿੱਚੋਂ ਜਿਹੜੇ ਬਚਨ ਕਰ ਦੇਣ, ਈਹਾ ਊਹਾ ਆ ਲੋਕ ਤੇ ਪਰਲੋਕ ਚ ਉਹ ਬਚਨ ਸੱਚਾ ਹੁੰਦਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਸਾਧ ਬਚਨ ਅਟਲਾਦਾ, ਸਾਧੂ ਦਾ ਬਚਨ ਕਦੇ ਨਾਸ ਨਹੀਂ ਹੁੰਦਾ ਜੀ, ਅਟਲ ਹੁੰਦਾ। ਭਾਈ ਅਦਲੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਚਰਨਾਂ ਵਿਖੇ ਅਰਦਾਸ ਕੀਤੀ, ਏ ਦੀਨ ਦੁਨੀਆ ਦੇ ਰਹਿਬਰ, ਮੈਂ ਤੁਹਾਡੇ ਦਰ ਘਰ ਦਾ ਸਿੱਖ ਹਾਂ, ਮੇਰਾ ਨਾਮ ਹੈ ਭਾਈ ਅਦਲੀ। ਮੇਰੇ ਘਰ ਵਿੱਚ ਇੱਕ ਮਨੁੱਖ ਆਇਆ ਹੈ, ਕਿਉਂਕਿ ਪੁਰਾਣਾ ਸਮਾਂ, ਬਜ਼ੁਰਗ ਬੈਠੇ ਨੇ ਬਈ, ਪੁਰਾਣਾ ਸਮਾਂ ਇਦਾਂ ਦਾ ਹੁੰਦਾ ਸੀ, ਜੇ ਸਾਡੇ ਘਰੇ ਕੋਈ ਆ ਜਾਂਦਾ ਨਾ, ਅਸੀਂ ਉਹਨੂੰ ਰੱਬ ਦਾ ਦਰਜਾ ਦਿਆ ਕਰਦੇ। ਭਾਵੇਂ ਸਾਡੇ ਘਰੇ ਕੋਈ ਵੈਰੀ ਆ ਜਾਂਦਾ, ਅਸੀਂ ਉਹਨੂੰ ਸਤਿਕਾਰ ਨਾਲ ਬਿਠਾ ਕੇ ਜਲ ਪਾਣੀ ਗ੍ਰਹਿਣ ਕਰਾਉਂਦੇ, ਕਿਉਂਕਿ ਅਤਿਥੀ ਨੂੰ ਗੁਰੂ ਮੰਨਿਆ ਜਾਂਦਾ ਸੀ। ਆਏ ਹੋਏ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ ਸੀ, ਸਤਿਕਾਰ ਕੀਤਾ ਜਾਂਦਾ ਸੀ, ਆਓ ਭਗਤ ਕੀਤੀ ਜਾਂਦੀ ਸੀ। ਭਾਵੇਂ ਬਿਧੀ ਚੰਦ ਚੋਰ ਸੀ, ਭਾਈ ਅਦਲੀ ਨੇ ਗਲਵੱਕੜੀ ਵਿੱਚ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਚਰਨਾਂ ਵਿਖੇ ਅਰਦਾਸ ਕੀਤੀ ਕਿ ਸਾਹਿਬ ਜੀ, ਇਹਦੀ ਲੱਜਾ ਰੱਖ ਲਿਓ, ਇਹਨੂੰ ਬਚਾ ਲਿਓ। ਉਹ ਜ਼ਿਮੀਂਦਾਰ ਵੀਰ ਭਾਈ ਅਦਲੀ ਦੇ ਘਰੇ ਆ ਗਏ। ਉਹਨਾਂ ਪੁੱਛਿਆ ਵੀ ਇੱਥੇ ਕੋਈ ਚੋਰ ਤਾਂ ਨਹੀਂ ਆਇਆ? ਭਾਈ ਅਦਲੀ ਜੀ ਕਹਿਣ ਲੱਗੇ, ਚੋਰ ਦਾ ਤਾਂ ਪਤਾ ਨਹੀਂ, ਪਰ ਉਹ ਮੱਝਾਂ ਉਹਦੇ ਵਿੱਚ ਛੱਪੜ ਵਿੱਚ ਨੇ, ਜੇ ਤੁਹਾਡੀਆਂ ਤਾਂ ਸਿਆਣ ਕੇ ਲੈ ਜਾਓ। ਚੋਰ ਦੀ ਗੱਲ ਬਾਅਦ ਵਿੱਚ ਕਰਿਓ, ਪਹਿਲਾਂ ਆਪਣੀਆਂ ਮੱਝਾਂ ਸਿਆਣ ਲਿਓ। ਕਹਿੰਦੇ ਨੇ ਜਦੋਂ ਜ਼ਿਮੀਂਦਾਰਾਂ ਨੇ ਮੱਝਾਂ ਬਾਹਰ ਕੱਢੀਆਂ, ਆਪਣੀ ਮੱਝਾਂ ਦੀ ਉਹਨਾਂ ਨੂੰ ਸਿਆਣ ਕੋਈ ਨਾ ਆਈ। ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਸਾਡੀਆਂ ਮੱਝਾਂ ਨੇ। ਇੱਕ ਦੂਜੇ ਨਾਲ ਗੱਲਬਾਤ ਕਰਦੇ ਨੇ, ਵਟਾਂਦਰਾ ਕਰਦੇ ਨੇ ਵੀ ਆਪਣੀਆਂ ਮੱਝਾਂ ਨੇ, ਇਹ ਤਾਂ ਰੰਗ ਹੀ ਹੋਰ ਹੈ, ਇਹਨਾਂ ਦਾ ਭੂਰਾ ਰੰਗ ਹੈ। ਇੱਕ ਕਹਿੰਦਾ ਮੇਰੀਆਂ ਤਾਂ ਕਾਲੇ ਰੰਗ ਦੀਆਂ ਮੱਝਾਂ ਸਨ, ਉਹਦੇ ਸਿੰਗ ਇਦਾਂ ਦੇ ਸਨ। ਭਾਵ ਉਹਨੂੰ ਆਪਣੀ ਮੱਝਾਂ ਦੀਆਂ ਪਛਾਣ ਨਹੀਂ ਆਈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਅਦਲੀ ਦੀ ਕੀਤੀ ਅਰਦਾਸ ਥਾਏ ਮਨਜ਼ੂਰ ਕੀਤੀ। ਭਾਈ ਬਿਧੀ ਚੰਦ ਨੇ ਜਦੋਂ ਇਹ ਕੌਤਕ ਦੇਖਿਆ, ਉਹਨੇ ਆਖਿਆ, ਤੁਸੀਂ ਕੌਣ ਹੋ? ਭਾਈ ਅਦਲੀ ਕਹਿਣ ਲੱਗਾ, ਮੇਰਾ ਨਾਮ ਅਦਲੀ ਹੈ, ਤੁਸੀਂ ਕਿਹਨੂੰ ਮੰਨਦੇ ਹੋ? ਭਾਈ ਅਦਲੀ ਕਹਿਣ ਲੱਗਾ, ਮੈਂ ਗੁਰੂ ਨਾਨਕ ਦੇ ਦਰ ਦਾ ਸਿੱਖ ਹਾਂ। ਭਾਈ ਬਿਧੀ ਚੰਦ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਲੈ ਕੇ ਗਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਅਦਲੀ ਦੇ ਕਹਿਣ ਤੇ ਭਾਈ ਬਿਧੀ ਚੰਦ ਤੇ ਐਸੀ ਕਿਰਪਾ ਕੀਤੀ ਕਿ ਭਾਈ ਬਿਧੀ ਚੰਦ ਪੂਰਨ ਗੁਰਸਿੱਖ ਬਣਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਰਿਹਾ, ਹਮੇਸ਼ਾ ਨਾਲ ਰਹੇ, ਜੰਗ ਯੁੱਧ ਭਾਈ ਕੀਤੇ। ਭਾਈ ਬਿਧੀ ਚੰਦ ਬਹੁਤ ਵੱਡੇ ਸੂਰਮੇ ਬਣੇ। ਅੱਜ ਭਾਈ ਬਿਧੀ ਤੇ ਚੰਦ ਦੇ ਨਾਮ ਤੇ ਭਾਈ ਬਿਧੀ ਚੰਦ ਦੇ ਅਜਾ ਵੀ ਇੱਕ ਪਰਿਵਾਰ ਹੈ, ਭਾਈ ਅਵਤਾਰ ਸਿੰਘ ਜੀ, ਸੰਤ ਬਾਬਾ ਅਵਤਾਰ ਸਿੰਘ ਜੀ ਹਜੇ ਵੀ ਭਾਈ ਉਹਨਾਂ ਦੀ ਅੰਸ਼ ਵਿੱਚੋਂ ਨੇ। ਭਾਈ ਬਿਧੀ, ਬਿਧੀ ਸਿੰਘ ਸੀਨਾ ਗੁਰੂ ਕਾ ਛੀਨਾ। ਉਹਨਾਂ ਨੇ ਮਹਾਰਾਜ ਨੇ ਵਰ ਦਿੱਤਾ, ਮਹਾਰਾਜ ਨੇ ਗਲਵੱਕੜੀ ਵਿੱਚ ਲਿਆ, ਮਹਾਰਾਜ ਨੇ ਪਿਆਰ ਕੀਤਾ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਰੱਬ ਦੇ ਦਰ ਤੇ ਨਾਮ ਜਪਦੇ ਨੇ ਨਾ ਭਾਈ, ਉਹਨਾਂ ਦੀ ਇੱਥੇ ਤੇ ਉੱਥੇ ਸੁਣੀ ਜਾਂਦੀ ਹੈ, ਆਪਣੇ ਪਰਿਵਾਰ ਦਾ ਵੀ ਉਹ ਸੁਧਾਰ ਕਰ ਲੈਂਦੇ ਨੇ। ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ।
ਗੁਰ ਪੂਰੈ ਮੇਰੀ ਰਾਖ ਲਈ।
ਗੁਰ ਪੂਰੈ ਮੇਰੀ ਰਾਖ ਲਈ।
ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਅੰਮ੍ਰਿਤ ਨਾਮ ਹਿਰਦੈ ਮਹਿ ਲੀਨੋ, ਜਨਮ ਜਨਮ ਕੀ ਮੈਲ ਗਈ।
ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ,
ਗੁਰ
ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ।
ਨਾਮ ਰਤਨ ਪਰਵਾਰ
ਸ਼ਬਦ ਗਾਵਣ ਆਈਆਂ, ਹਰੀ ਕੇਰਾ ਮਨ ਜਿਨੀ ਵਸਾਇਆ,
ਲੋਕਾ ਗਾਵੋ, ਕਹੈ ਨਾਨਕ ਮੰਗਲ
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ
ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ ਤੂੰ,
ਦੁੱਖ ਸਭ ਵਿਸਾਰਨਾ,
ਜੀ ਅੰਗੀਕਾਰ ਕਰੇ ਤੇਰਾ ਕਾਰਜ ਸਭ, ਸਭਨਾ ਗੱਲਾਂ ਸਮਰੱਥ ਸੁਆਮੀ।
ਕਾਰਜ ਸਭ ਸਵਾਰਨਾ, ਸੋ ਕਿਉ ਮਨਹੁ ਵਿਸਾਰੇ,
ਕਹੈ ਨਾਨਕ ਮਨ ਮੇਰੇ
ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ,
ਕਿਆ ਨਾਹੀ ਕਰ ਤੇਰੇ,
ਕਰਤਾ ਤੇਰੇ ਸਭ ਕੁਛ ਹੈ,
ਜਿਸ ਦੇਹ ਸੋ ਪਾਵਈ,
ਜੀ ਸਦਾ ਸਿਫਤ ਸਲਾਹ ਤੇਰੀ।
ਨਾਮ ਮਨ ਵਸਾਵਈ।
ਨਾਮ ਜਿਨ ਕੈ ਮਨ ਵਸਿਆ,
ਬਾਜੇ ਸ਼ਬਦ ਕਬੀਰ,
ਕਹੈ ਨਾਨਕ ਸਾਚੇ ਸਾਹਿਬ,
ਕਿਆ ਨਾਹੀ ਕਰ ਤੇਰਾ ਸਾਚਾ,
ਸਾਚਾ ਨਾਮ ਮੇਰਾ, ਸਚ ਨਾਮ ਆਧਾਰ ਮੇਰਾ।
ਔਖਾਂ ਸਭ ਗਵਾਈਆਂ,
ਕਰ ਸਾਤ ਸੁਖਮਨ ਆਏ ਵਸਿਆ ਜਿਨ
ਇੱਛਾ ਸਭ ਪੁਜਾਈਆਂ,
ਸਦਾ ਕੁਰਬਾਨ ਕੀਤਾ ਗੁਰ ਕਹਾ।
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ, ਸਾਚਾ ਨਾਮ ਮੇਰਾ ਆਧਾਰ।
ਸ਼ਬਦ ਕਰੋ ਪਿਆਰੋ ਸਾਚਾ,
ਵਾਜੇ
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ,
ਕਰ ਸੁਭਾਗੈ ਸ਼ਬਦ ਵਾਜੇ ਫਨਾ ਜਿਤ ਖਟ ਤਾਰੀਆ।
ਅਲਾਜਿਤ ਕਰ ਧਾਰਿਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਪੰਚ ਦੂਤ ਤੁਧ ਵਸ ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੇ ਲਾਗੇ।
ਨਾਮ ਹਰ ਕੈ ਲਾਗੇ,
ਕਹੈ ਨਾਨਕ ਤੈ ਸੁਖ ਹੋਆ।
ਤਿਤ ਕਰ ਅਨਹਦ ਵਾਜੇ।
ਗੁਰੂ ਭਗਤੀ ਸਮੂਹ ਕੈ ਗੁਰੂ ਨਾਨਕ ਨੇ ਧਿਆਏ, ਫਿਰ ਗੁਰੂ ਤੇ ਅਮਰਦਾਸ ਰਾਮਦਾਸ ਨੇ ਸਹਾਇ, ਗੁਰੂ ਹਰਗੋਬਿੰਦ ਸਿੰਘ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਤਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਸਰਨਾਮ ਲਾਵੈ ਧਾਏ, ਸਭ ਥਾਈ ਹੋਏ ਸਹਾਈ। ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਿਤਾ ਸਾਹਿਬ ਕਮਾਲ ਜੋਧੀ ਪਵਿੱਤਰ ਬਾਦਸ਼ਾਹ ਜੀ ਸਭ ਥਾਈ ਹੋਏ ਸਹਾਈ। ਦਸਾਂ ਪਾਤਸ਼ਾਹਾਂ ਕੀ ਜੋਤ ਚੌਰ ਸ਼ਬਦ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਈ, ਆਨੰਦ ਮੰਗਲ ਸੁਖ ਪਾਈ।